ਨਹੀਂ, ਉਹ ਪਾਸਪੋਰਟ।
ਚੱਲ, ਮੈਂ ਐਸਐਸਪੀ ਦੇ ਕਹਿਣਾ ਨਾ ਜਾ ਕੇ, ਮੈਂ ਕਹਿਣਾ ਐਸਐਸਪੀ ਦੇ ਜਾ ਕੇ।
ਗੁਰਦਾਸਪੁਰ ਦੇ ਪਿੰਡ ਵੜੈਚ ਵਿੱਚ ਇੱਕ ਮਜ਼ਦੂਰ ਨੌਜ*ਵਾਨ ਦੀ ਭੇਤ ਭਰੇ ਹਾ*ਲਾਤਾਂ ਵਿੱਚ ਹੋਈ ਮੌ*ਤ। ਮ੍ਰਿਤਕ ਦੀ ਪਤਨੀ ਅਤੇ ਪਰਿਵਾਰਕ ਮੈਂਬਰ ਨੇ ਰਾਜੂ ਮਸੀਹ ਨੂੰ ਪਿੰਡ ਦੇ ਲੋਕਾਂ ਵੱਲੋਂ ਕਤਲ ਕਰਨ ਦੇ ਲਗਾਏ ਦੋਸ਼। ਗੁਰਦਾਸਪੁਰ ਦੇ ਪੁਲਿਸ ਥਾਣਾ ਕਾਹਨੂੰਵਾਨ ਅਧੀਨ ਪੈਂਦੇ ਪਿੰਡ ਵੜੈਚ ਇੱਕ ਮਜ਼ਦੂਰ ਨੌਜ*ਵਾਨ ਦੀ ਭੇਤ ਭਰੇ ਹਾ*ਲਾਤਾਂ ਵਿੱਚ ਮੌ*ਤ ਹੋ ਗਈ। ਜਾਣਕਾਰੀ ਅਨੁਸਾਰ ਰਾਜਾ ਮਸੀਹ ਪੁੱਤਰ ਬਿੱਟੂ ਮਸੀਹ, ਜੋ ਕਿ ਪਿੰਡ ਵਿੱਚ ਹੀ ਹੀ ਮਿਹਨਤ ਮਜ਼ਦੂਰੀ ਦਾ ਕੰਮ ਕਰਦਾ ਸੀ, ਮੰਗਲਵਾਰ ਦੀ ਰਾਤ ਨੂੰ ਉਸ ਦਾ ਪਿੰਡ ਦੇ ਹੀ ਕੁਝ ਲੋਕਾਂ ਨਾਲ ਝਗੜਾ ਹੁੰਦਾ ਹੈ। ਜਦੋਂ ਆਪਸੀ ਸਵੇਰੇ ਨੂੰ ਉਸ ਨੂੰ ਆਪਣੇ ਘਰ ਵਿੱਚ ਮ੍ਰਿਤਕ ਪਾਇਆ ਜਾਂਦਾ ਹੈ। ਇਸ ਸੰਬੰਧੀ ਮ੍ਰਿਤਕ ਦਾ ਵਾਰਸਾਂ ਵੱਲੋਂ ਪਿੰਡ ਦੇ ਹੀ ਦੋ ਵਿਅਕਤੀਆਂ ਉੱਤੇ ਰਾਜਾ ਮਸੀਹ ਨੂੰ ਕਤਲ ਕਰਨ ਦੇ ਦੋਸ਼ ਲਗਾਏ। ਇਸ ਮੌਕੇ ਵੇਖਦਿਆਂ ਇਸ ਮੌਕੇ ਵੇਖਦਿਆਂ ਗਿਆ ਕਿ ਵੱਡੀ ਗਿਣਤੀ ਵਿੱਚ ਪਿੰਡ ਦੇ ਲੋਕ, ਮ੍ਰਿਤਕ ਦੇ ਰਿਸ਼ਤੇਦਾਰ ਉਸ ਦੇ ਘਰ ਦੇ ਅਤੇ ਘਰ ਦੇ ਬਾਹਰ ਇਕੱਠੇ ਹੋਏ। ਇਸ ਤੋਂ ਇਲਾਵਾ ਥਾਣਾ ਕਾਹਨੂੰਵਾਨ ਦੀ ਪੁਲਿਸ ਦੇ ਮੁਖੀ ਗੁਰਨਾਮ ਸਿੰਘ ਅਤੇ ਹੋਰ ਤਫਤੀਸ਼ੀ ਅਫਸਰ ਅਤੇ ਪੁਲਿਸ ਬਲ ਹਾਜ਼ਰ ਸੀ। ਇਸ ਤੋਂ ਇਲਾਵਾ ਹਲਕਾ ਡੀਸੀਪੀ ਕੁਲਵੰਤ ਸਿੰਘ ਮਾਨ ਨੇ ਵੀ ਮੌਕੇ ਦਾ ਜਾਇਜ਼ਾ ਲਿਆ। ਉਹਨਾਂ ਨੇ ਮ੍ਰਿਤਕ ਵਾਰਸਾਂ ਤੇ ਪਿੰਡ ਵਾਸੀਆਂ ਤੋਂ ਇਲਾਵਾ ਥਾਣਾ ਮੁਖੀ ਨਾਲ ਇਸ ਮਾਮਲੇ ਤੇ ਗੱਲਬਾਤ ਕੀਤੀ। ਮ੍ਰਿਤਕ ਦੀ ਪਤਨੀ ਰਿਬਿਕਾ ਅਤੇ ਭਰਾ ਸਾਬੀ ਨੇ ਦੱਸਿਆ ਕਿ ਮੰਗਲਵਾਰ ਦੀ ਸ਼ਾਮ ਨੂੰ ਪਿੰਡ ਦੇ ਹੀ ਦੋ ਨੌਜ*ਵਾਨਾਂ ਨੇ ਉਸ ਨਾਲ ਝਗੜਾ ਕੀਤਾ। ਦੇਖੋ ਲਾਈਵ ਤਸਵੀਰਾਂ News Punjab ਤੇ, ਹੋਰ ਕੀ ਕੁਝ ਕਿਹਾ, ਦੇਖੋ ਪੂਰੀ ਰਿਪੋਰਟ News Punjab ਤੇ।
ਧੂ ਕੇ ਲੈ ਗਏ ਸਾਨੂੰ ਦੋਵਾਂ ਜੀਆਂ ਨੂੰ, ਘਰੋਂ ਹੀ ਧੂ ਕੇ ਲੈ ਗਏ ਆਣ ਕੇ ਸਾਨੂੰ ਦੋਵਾਂ ਨੂੰ ਹੀ। ਪਹਿਲਾਂ ਆਇਆ ਵਿਚਾਰਾ, ਮੈਨੂੰ ਕਹਿੰਦਾ ਰਿਬਕਾ ਮੈਨੂੰ ਬਚਾ ਲਾ। ਮੈਂ ਮੈਂ ਕੀ ਹੋਇਆ ਵਾ? ਕਹਿੰਦਾ ਮੈਨੂੰ ਮਾਰਤਾ ਹੀ ਹਰਮਨ ਨੇ, ਉਹਨਾਂ ਨੇ ਮਾਰਤਾ ਹੀ ਆ। ਮੈਂ ਛਡਾਉਣ ਹੀ ਗਈ, ਮੈਨੂੰ ਵੀ ਲੈ ਗਏ ਘਰੋਂ ਹੀ ਧੂ ਕੇ ਲੈ ਗਏ ਦੋਵਾਂ ਜੀਆਂ ਨੂੰ ਉੱਧਰ।
ਉਹਨੂੰ ਰਿਕਾਰਡ ਤੇ ਕਰਨ ਦੋ, ਤੂੰ ਦੇ ਬਿਆਨ ਜਿਹੜਾ ਦੇਣਾ।
ਸਾਨੂੰ ਦੋਵਾਂ ਨੂੰ ਲੈ ਗਏ ਧੂ ਕੇ, ਸਾਨੂੰ ਦੋਵਾਂ ਨੂੰ ਕੁੱਟਦੇ ਸੀ। ਹਾਏ, ਉਹਦੀਆਂ ਰਗਾਂ ਹੀ ਕੁੱਟ ਸੁੱਟੀਆਂ ਇਹਨਾਂ ਨੇ।
ਬਾਬਾ ਕੋਈ ਨਹੀਂ।
ਹਾਏ।
ਫਾਈ ਨਹੀਂ ਲੱਗਾ ਲੈ ਕੇ ਆਪਣੀ ਆਪਣੀ ਮਰਜ਼ੀ ਆਪੇ ਕਰਿਓ।
ਤੁਹਾਨੂੰ ਅੰਦਰ ਭੇਜਿਆ।
ਭਾਈ ਸਵੇਰ ਦੇ ਇੱਥੇ ਭੈਣ ਚੋ ਆਕੜ ਗਿਆ, ਤੁਹਾਨੂੰ ਮੁੱਲ ਹੀ ਨਹੀਂ ਸਾਡਾ ਕੋਈ।
ਮਾਮਾ ਜੀ, ਵੱਧ ਤੋਂ ਵੱਧ ਚੰਗਾ, ਵੱਧ ਤੋਂ ਵੱਧ।
ਨਾ ਲਾਸ਼ ਨਹੀਂ ਲੱਭਣ ਦਿੰਦਾ, ਹੋਰ ਤੋਂ ਵੱਧ ਕੀ ਕਹਿਣਾ ਵਾ?
ਉਹ ਮੈਂ ਥੋੜੀ ਚੱਕੀ ਆ, ਮੈਂ ਥੋੜੀ ਚੱਕੀ ਆ, ਮੈਂ ਤੇ ਕਹਿੰਦਾ ਲੱਗਾ।
ਤੂੰ ਤਾਂ ਪੁਲਿਸ ਨੂੰ ਫੁੱਦੂ ਬਣਾਈ ਜਾਣਾ, ਸਾਨੂੰ ਵੀ ਬਣਾਈ ਜਾਣਾ ਵਾ।
ਮੈਨੂੰ ਕਹਿੰਦੇ ਤੇਰੇ ਸੱਚਾ ਮਾਰਨੇ ਤੂੰ ਹੀ ਗਿਆ, ਮੈਨੂੰ ਕਹਿੰਦੇ ਮਾਰਨੇ। ਮੈਂ ਹੁਣ ਐਸਪੀ ਦੇ ਮੇਰੇ
ਗੱਲ ਕੋਈ ਨਹੀਂ ਭਾਜੀ, ਮੈਨੂੰ ਘਰੋਂ ਕਲਾਇਆ ਦੁਕਾਨ ਤੇ, ਉਹ ਮੁੰਡਾ ਇਧਰੋਂ ਆਇਆ ਬੈਸਬਾਲ ਲੈ ਕੇ, ਦੌੜਾ ਦੌੜਾ ਮਗਰ ਕੁਈ ਤੇ ਜਾ ਕੇ ਤੇ ਕੁੱਟਣ ਡੈ ਪਿਆ ਵਾ।
ਵਜੇ ਦੀ ਗੱਲ ਹੈ?
ਇਹ ਹੈਗੀ ਆ ਸਾਢੇ ਕੁ ਅੱਠ ਵਜੇ ਦੀ ਗੱਲ ਰਾਤ। ਮੈਨੂੰ ਆਣ ਕੇ ਹਾਂਜੀ, ਕੱਲ ਰਾਤ ਦੀ।
ਮੰਗਲਵਾਰ ਦੀ?
ਮੈਨੂੰ ਕਹਿੰਦਾ ਕਿ ਰਿਬਕਾ ਮੈਨੂੰ ਬਚਾ ਲਾ, ਜਦੋਂ ਉਹਨੇ ਉੱਥੇ ਮਾਰਿਆ ਕਹਿੰਦਾ ਮੈਨੂੰ ਬਚਾ ਲਾ। ਮੈਂ ਮੈਂ ਤੈਨੂੰ ਚੰਗਾ ਭਲਾ ਭੇਜਿਆ, ਕੀ ਹੋ ਗਿਆ ਵਾ? ਕਹਿੰਦਾ ਮੈਨੂੰ ਮਾਰਤਾ ਹਰਮਨ ਨੇ ਤੇ ਗੱਦੀ ਨੇ। ਉਹ ਆਏ ਤੇ ਇੱਥੋਂ ਸਾਨੂੰ ਹਾਲੇ ਮੈਨੂੰ ਆਇਆ ਤੇ ਘਰੋਂ ਆਏ ਤੇ ਘਰੋਂ ਸਾਨੂੰ ਦੋਵਾਂ ਨੂੰ ਧੂ ਕੇ ਇੱਥੇ ਲੈ ਗਿਆ। ਮੇਰੀਆਂ ਬਣਾ ਰਗਾ ਸਾਡੇ, ਉਹਦੀਆਂ ਤਾਂ ਰਗਾ ਛੱਡਦਾ ਹੀ ਨਹੀਂ। ਮੈਂ ਬੜੀ ਮੁਸ਼ਕਲ ਉਹਨੂੰ ਬਚਾਇਆ। ਬਾਅਦ ਚ ਕਦੀ ਮੈਨੂੰ ਕਿਸੇ ਬੰਨੇ ਸੁੱਟ ਦਿੰਦਾ ਸੀ, ਜੋ ਉਹਨੂੰ ਛਡਾਉਣੀ ਸੀ ਮੈਂ ਤੇ ਮਾਰਨੋਂ ਨਹੀਂ ਹਟਦਾ ਉਹਨੂੰ। ਕਦੇ ਉਹਦੇ ਨੜਾਂ 'ਚ ਲੱਤਾਂ ਮਾਰਦਾ ਸੀ, ਕਦੀ ਉਹਦੇ ਰਗਾਂ ਤੇ ਲੱਤਾਂ ਰੱਖਦਾ ਸੀ। ਗਾਣੇ ਮੈਂ ਤੇ ਕੁੱਖ ਨਹੀਂ ਮੇਰਾ, ਉਹਨਾਂ ਨੇ ਜਿੱਦਾਂ ਮੈਨੂੰ ਮੇਰਾ ਬੰਦਾ ਲੈ ਲਿਆ, ਮੈਂ ਵੀ ਕਹਿੰਦੀ ਕਿ ਉਹਨੂੰ ਫਾਂਸੀ ਹੋਵੇ। ਹਾਂਜੀ, ਮੇਰੀਆਂ ਵੇਖੋ ਰਗਾਂ ਕੁੱਟੀਆਂ ਨੇ, ਆ ਵੇਖੋ। ਨਾਲ ਹੀ ਮੇਰੀ ਮੰਜੀ ਸਾਰੀ ਦਾਤ ਨਾਲ ਵੱਢ ਕੇ ਗਿਆ। ਮੈਨੂੰ ਕਹਿੰਦਾ ਮੇਰਾ ਕੋਈ ਕੁੱਖ ਨਹੀਂ ਕਰ ਸਕਦਾ। ਕਹਿੰਦਾ ਮੈਂ ਦੋ ਅੱਗੇ ਖੂਨ ਕੀਤੇ, ਇਹਨੂੰ ਮਾਰ ਦੂੰਗਾ ਤਾਂ ਮੇਰਾ ਕੋਈ ਨਹੀਂ ਕੁੱਖ ਕਰ ਸਕਦਾ। ਹਾਂਜੀ, ਕੀਤੀ ਜੇ।
ਵੱਡਾ ਭਰਾ ਆ ਮੇਰਾ।
ਆਉਂਦਾ।
ਰਾਜਨ ਰਾਜਾ।
ਪਿਓ ਦਾ ਨਾਂ?
ਪਿਓ ਦਾ ਨਾਂ ਬਿੱਟੂ ਸੀ। ਮਸਲਾ ਕੋਈ ਝਗੜਾ ਕੋਈ ਨਹੀਂ ਜੀ, ਪੀ ਫੂ ਕੇ ਉੱਦਾਂ ਵੀ ਅੱਗੇ ਵੀ ਇੱਕ ਦੋ ਵਾਰੀ ਲੜਿਆ ਸੀ ਤੇ ਰਾਤੀ ਵੀ ਇੱਥੇ ਇਕੱਲਾ ਸੀ ਉਹ।
ਹੂੰ। ਹੂੰ।
ਤੇ ਉਹਨਾਂ ਪਹਿਲਾਂ ਇੱਥੇ ਲੜੇ ਆ, ਮੁੜ ਕੇ ਚੌਂਕ ਚ ਲੈ ਗਏ ਉਧਰ ਨੂੰ ਦੋ ਜਾਣੇ, ਚਾਚਾ ਭਤੀਜਾ ਗੱਦੀ ਤੇ ਹਰਮਨ, ਉਹਦੇ ਜਾ ਕੁੱਟਿਆ ਵਾ, ਮੁੜ ਕੇ ਇੱਥੇ ਲੈ ਕੁੱਟਿਆ ਵਾ।
ਹੂੰ। ਹੂੰ।
ਤੇ ਆਪਾਂ ਤੇ ਇੱਥੇ ਆਏ ਨਹੀਂ ਸੀ।
ਹੂੰ।
ਜੇ ਆਪਾਂ ਹੁੰਦੇ ਤਾਂ ਸਾਨੂੰ ਪਤਾ ਹੁੰਦਾ ਹਨਾ।
ਹੂੰ।
ਤੇ ਉਹਨੂੰ ਹੁਣ ਉਹਦੀ ਮੌਤ ਹੋ ਗਈ ਆ, ਸਾਨੂੰ ਇਨਸਾਫ ਚਾਹੀਦਾ ਹੈ ਕਿਸੇ ਗੱਲੋਂ ਵੀ।
ਜਿੰਨਾ।
ਹਾਂਜੀ, ਪੁਲਿਸ ਹੋ ਕੇ ਗਈ ਆ, ਪੁਲਿਸ ਅਜੇ ਵੀ ਖਲੋਤੀ ਆ ਜੀ।